ਅਕਸ਼ਮੀ ਬੰਗਾਲ ਦੇ ਵਿੱਚ ਭਿਆਨਕ ਰੇਲ ਹਾਦਸਾ ਹੋਇਆ ਹੈ ਇੱਥੇ ਦੋ ਟ੍ਰੇਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ ਜਾਣਕਾਰੀ ਮੁਤਾਬਕ ਇਸ ਹਾਦਸੇ ਦੇ ਵਿੱਚ ਹੁਣ ਤੱਕ 4 ਜਣਿਆਂ ਦੀ ਮੌਤ ਹੋ ਗਈ ਹੈ ਇਹ ਹਾਦਸਾ ਇਨਾ ਭਿਆਨਕ ਸੀ ਕਿ ਟ੍ਰੇਨ ਦੀਆਂ ਯਾਨੀ ਕਿ ਰੇਲ ਗੱਡੀਆਂ ਦੀਆਂ 4 ਬੋਗੀਆਂ ਯਾਨੀ ਕਿ 4 ਡੱਬੇ ਪੂਰੀ ਤਰ੍ਹਾਂ ਨੁਕਸਾਨੇ ਗਏ ਨੇ ਇਸ ਹਾਦਸੇ ਦੇ ਵਿੱਚ ਕਈ ਜਣੇ ਪੱਟੜ ਹੋ ਗਏ ਨੇ ਜਿਨਾਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਰਾਹਤ ਕਾਰਜ ਲਗਾਤਾਰ ਚੱਲ ਰਹੇ ਨੇ ਤਾਂ ਕੰਚਨ ਗੰਗਾ ਨਾਮ ਦੀ ਇਹ ਟ੍ਰੇਨ ਖੜੀ ਸੀ ਜਾਣਕਾਰੀ ਮੁਤਾਬਿਕ ਪਿੱਛੋਂ ਆਈ ਮਾਲ ਗੱਡੀ ਨੇ ਇਸ ਨੂੰ ਟੱਕਰ ਮਾਰ ਦਿੱਤੀ ਅਤੇ ਮਾਲ ਗੱਡੀ ਦਾ ਇੰਜਣ ਜਿਹੜਾ ਰੇਲ ਗੱਡੀ ਦੀਆਂ ਪਿਛਲੀਆਂ ਬੋਗੀਆਂ ਯਾਨੀ ਕਿ ਡੱਬਿਆਂ ਤੇ ਜਾ ਚੜਿਆ ਜਿਸ ਕਰਕੇ ਇਸ ਹਾਦਸੇ ਦੇ ਵਿੱਚ ਹੁਣ ਤੱਕ 4 ਜਣਿਆਂ ਦੀ ਮੌਤ ਹੋ ਗਈ ਹੈ ਤਾਂ ਪੱਛਮੀ ਬੰਗਾਲ ਵਿੱਚ ਇਹ ਵੱਟਾ ਰੇਲ ਹਾਦਸਾ ਹੋਇਆ ਹੈ ਇੱਥੇ ਪਟੜੀ ਤੇ ਖੜੀ ਕੰਚਨ ਗੰਗਾ ਐਕਸਪ੍ਰੈਸ ਟ੍ਰੇਨ ਦੇ ਪਿੱਛੇ ਤੋਂ ਤੇਜ਼ ਰਫ਼ਤਾਰ ਨਾਲ ਆ ਰਹੀ ਇੱਕ ਮਾਲ ਗੱਡੀ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ ਹੈ ਇਸ ਹਾਦਸੇ 'ਚ ਹੁਣ ਤੱਕ 4 ਜਣਿਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਐਨ ਜੀ ਪੀ ਤੋਂ ਸਿਆਲਦਾਹ ਜਾ ਰਹੀ ਕੰਚਨ ਜੰਗਾ ਐਕਸਪ੍ਰੈਸ ਸਿਲੀਗੁੜੀ ਪਾਰ ਕਰਨ ਤੋਂ ਬਾਅਦ ਰੰਗ ਪਨੀਰ ਸਟੇਸ਼ਨ ਦੇ ਕੋਲ ਹਾਦਸੇ ਦਾ ਸ਼ਿਕਾਰ ਹੋਈ ਹੈ ਇਸ ਹਾਦਸੇ ਵਿੱਚ ਰੇਲ ਗੱਡੀ ਦੇ ਪਿਛਲੇ ਪਾਸੇ ਦੀਆਂ 3 ਬੋਗੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ ਦੱਸਿਆ ਜਾ ਰਿਹਾ ਹੈ ਕਿ ਹਾਦਸੇ 'ਚ ਹੁਣ ਤੱਕ 4 ਯਾਤਰੀਆਂ ਦੀ ਮੌਤ ਹੋਈ ਹੈ ਜਦੋਂ ਕਿ ਕਈ ਜਣੇ ਫੱਟੜ ਹੋ ਗਏ ਨੇ ਰੇਲਵੇ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਅੰਚਨ ਜੰਗਾ ਐਕਸਪ੍ਰੈਸ ਰੰਗਾ ਪਣੀ ਅਤੇ ਨਿਜਾ ਬਾੜੀ ਦੇ ਵਿਚਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ ਇਸ ਘਟਨਾ ਤੇ ਸੀਐਮ ਮਮਤਾ ਬੇਨਰਜੀ ਨੇ ਵੀ ਟਵੀਟ ਕੀਤਾ ਮਮਤਾ ਨੇ ਲਿਖਿਆ ਹੈ ਕਿ ਉਹ ਦਾਰਜਲਿੰਗ ਜ਼ਿਲ੍ਹੇ ਦੇ ਫਾਂਸੀ ਦੇਵਾ ਇਲਾਕੇ ਚ ਹੋਏ ਦਰਦਨਾਕ ਰੇਲ ਹਾਦਸੇ ਬਾਰੇ ਜਾਣ ਕੇ ਹੈਰਾਨ ਨੇ ਇਸ ਦੀ ਤਫਤੀਸ਼ ਤੇ ਹੁਕਮ ਵੀ ਦਿੱਤੇ ਗਏ ਨੇ ਹਾਲਾਂਕਿ ਵੀਰਵਿਆਂ ਦੀ ਉਟੀ ਕਹ ਕੰਚਨ ਜੰਗਾ ਐਕਸਪ੍ਰੈਸ ਕਥਿਤ ਤੌਰ ਤੇ ਇੱਕ ਮਾਲ ਰੇਲ ਗੱਡੀ ਨਾਲ ਟਕਰਾ ਗਈ ਹੈ ਬਚਾਅ ਅਤੇ ਡਾਕਟਰੀ ਸਹਾਇਤਾ ਲਈ ਅਫਸਰਸ ਨੇ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ ਸੀਨੀਅਰ ਅਫਸਰ ਆ ਬਚਾਅ ਕਾਰਜ ਨੇ ਜਿਹੜੇ ਹੋਰ ਲਗਾਤਾਰ ਜਾਰੀ ਨੇ ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੱਛਮੀ ਬੰਗਾਲ ਦੀਆਂ ਇਹ ਕੋਈ ਪਹਿਲਾ ਮਾਮਲਾ ਨਹੀਂ ਇਸ ਤੋਂ ਪਹਿਲਾਂ ਵੀ ਪੱਛਮੀ ਬੰਗਾਲ ਦੇ ਵਿੱਚ ਇੱਕ ਵਾਰ ਪਹਿਲਾਂ ਵੀ ਰੇਲ ਹਾਦਸਾ ਹੋਇਆ ਸੀ ਤਾਂ ਦੁਬਾਰਾ ਇਹ ਰੇਲ ਹਾਦਸਾ ਹੋਇਆ ਖੜੀ ਟ੍ਰੇਨ ਦੇ ਵਿੱਚ ਜਾਣਕਾਰੀ ਮੁਤਾਬਿਕ ਪਿੱਛੋਂ ਮਾਲ ਗੱਡੀ ਨੇ ਟੱਕਰ ਮਾਰ ਦਿੱਤੀ ਹੈ ਤਾਂ ਇਸ ਹਾਦਸੇ 'ਚ ਹੁਣ ਤੱਕ ਜੋ ਅੰਕੜਾ ਆਇਆ ਹੈ 4 ਜਣਿਆਂ ਦੀ ਮੌਤ ਹੋ ਗਈ ਹੈ